ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਦੀਆਂ ਲਗਾਤਾਰ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਅੱਜ ਤੋਂ ਦੋ ਮਹੀਨੇ ਪਹਿਲਾਂ ਫਰੀਦਕੋਟ ਦੇ ਵਿੱਚ GurpreetSinghHariNau ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਲਗਾਤਾਰ ਅੰਮ੍ਰਿਤਪਾਲ ਸਿੰਘ ਦਾ ਨਾਮ ਵੱਜਦਾ ਨਜ਼ਰ ਆ ਰਿਹਾ ਸੀ। ਹਰੀਨੌ ਦੇ ਪਰਿਵਾਰ ਤੇ ਪੁਲਿਸ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ, ਲਗਾਤਾਰ ਪੁਲਿਸ ਦੇ ਵੱਲੋਂ ਖੁਲਾਸਾ ਕੀਤਾ ਗਿਆ ਕਿ ਅੰਮ੍ਰਿਤਪਾਲ ਦੇ ਸਾਥੀਆਂ ਦੇ ਵੱਲੋਂ ਇਸ ਦਾ ਕਤਲ ਕੀਤਾ ਗਿਆ ਹੈ। ਤਾਂ ਹੁਣ ਇਹ ਮਾਮਲਾ ਇੱਕ ਵਾਰ ਫਿਰ ਤੋਂ ਗਰਮਾਉਂਦਾ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਹਰੀਨੌ ਦੇ ਫੇਸਬੁੱਕ ਪੇਜ ਤੋਂ ਇੱਕ ਸਿੰਘ ਲਾਈਵ ਹੋਏ, ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਗਏ। ਉੱਥੇ ਹੀ ਅੰਮ੍ਰਿਤਪਾਲ ਸਿੰਘ ਦਾ ਚਿਹਰਾ ਵੀ ਬੇਨਕਾਬ ਕੀਤਾ ਗਿਆ ਹੈ। ਉਹਨਾਂ ਨੇ ਕੀ ਕੁਝ ਦੱਸਿਆ ਇਸ ਮਾਮਲੇ ਬਾਰੇ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜਾ ਸੱਜੇ ਹੱਥ ਦੇ ਬੰਦਾ ਹੁੰਦਾ ਸੀ ਗੁਰਭੇਜ ਸਿੰਘ ਗੁੰਦਾਰਾ, ਗੁਰਭੇਜ ਸਿੰਘ ਗੁੰਦਾਰਾ ਨੇ ਇੱਕ ਬੀਬੀ ਦੇ, ਵਿਧਵਾ ਬੀਬੀ ਦੇ ਪੱਚੀ ਕੁ ਲੱਖ ਦੇ ਕਰੀਬ ਜਿਹੜੇ ਆ ਪੈਸੇ ਨੱਪ ਲਏ ਤੇ ਉਹ ਬੀਬੀ ਮੋਰਚੇ 'ਚ ਆ ਗਈ ਸਿੰਘਾਂ ਕੋਲ, ਅਹ ਬਰਗਾੜੀ ਮੋਰਚੇ 'ਚ, ਤੇ ਉਹ ਸਿੰਘਾਂ ਨੇ ਗੱਲ ਪਹੁੰਚਾਈ ਅੰਮ੍ਰਿਤਪਾਲ ਕੋਲ ਕਿ ਅੰਮ੍ਰਿਤਪਾਲ ਸਿੰਘ ਕੋਲ ਕਿ ਤੇਰੇ ਨਾਲ ਜਿਹੜਾ ਬੰਦਾ ਵਾ ਇਹਨੇ ਇਸ ਵਿਧਵਾ ਬੀਬੀ ਦੀ ਜ਼ਮੀਨ ਦੱਬੀ ਆ। ਉਹ ਦੇਣ ਤੋਂ ਇਨਕਾਰੀ ਹੋ ਗਿਆ ਤੇ ਇਹਦੀ ਜਥੇਬੰਦੀ ਦੇ ਇੱਕ ਸਿੰਘ ਨੇ ਇਹ ਗੱਲ ਕਹੀ ਕਿ ਅਸੀਂ ਇਹ ਬੀਬੀ ਨੂੰ ਪੈਸੇ ਦੇ ਦਿੰਨੇ ਆ ਪੱਚੀ ਲੱਖ ਰੁਪਈਆ ਤੇ ਇਹ ਗੱਲ ਨੂੰ ਨਾ ਚੁੱਕੇ ਹੁਣ। ਤੇ ਬੀਬੀ ਨੇ ਅੱਗੋਂ ਜਵਾਬ ਦਿੱਤਾ ਕਿ ਜਿਹੜਾ ਪੱਚੀ ਲੱਖ ਹੈ ਤੁਸੀਂ ਦੇ ਰਹੇ ਹੋ, ਇਹ ਪੰਥ ਵੱਲ, ਪੰਥ ਦਾ ਪੱਚੀ ਲੱਖ ਆ ਕਿ ਇਹ ਗੁਰਭੇਜ ਸਿੰਘ ਗੁੰਦੇਰੇ ਦਾ ਪੱਚੀ ਲੱਖ ਆ, ਕਿ ਮੈਂ ਪੰਥ ਦਾ ਪੈਸਾ ਨਹੀਂ ਲੈਣਾ, ਉਹ ਆਪਣਾ ਪੈਸਾ ਦੇਵੇ। ਤੇ ਗੁਰਭੇਜ ਸਿੰਘ ਗੁੰਦਾਰਾ ਦਾ ਅੱਗੋਂ ਜਵਾਬ ਹੀ ਕਿ ਉਹਨੇ ਅਸ਼ਲੀਲ ਲਫ਼ਜ਼ ਵਰਤ ਕੇ ਇੱਕ ਗੱਲ ਕਹੀ ਕਿ ਤੈਨੂੰ ਅਸੀਂ ਗੋਲੀ ਮਾਰਨੀ ਆ, ਪੈਸੇ ਕੀ ਲੱਭਦੀ ਆ। ਫਿਰ ਕਈ ਬੰਦਿਆਂ ਨੇ ਕਹਿਤਾ ਕਿ ਇਹ ਬੰਦੇ ਇਦਾਂ ਦੇ ਹੀ ਆ ਕਿ ਬੀਬੀ ਨੂੰ ਨਾ ਕੁਝ ਕਹਿ ਦੇਣ। ਇਸ ਕਰਕੇ ਉਹ ਮੁੱਦਾ ਜਿਹੜਾ ਵਾ, ਉਹ ਜਿਹੜਾ ਅੰਮ੍ਰਿਤਪਾਲ ਨੇ ਵੀ ਉਹ ਬੀਬੀ ਦੀ ਸਾਈਡ ਨਹੀਂ ਲਈ, ਉਹਦਾ ਪੱਖ ਨਹੀਂ ਲਿਆ ਤੇ ਗੱਲ ਆਈ ਗਈ ਗੱਲ ਕਰ ਦਿੱਤੀ। ਇਹ ਗੱਲ ਦੇ ਬੜੇ ਬੰਦੇ ਗਵਾਹ ਵਾ, ਜੇ ਮੇਰੀ ਗੱਲ ਝੂਠੀ ਆ ਤੇ ਮੈਨੂੰ ਦੱਸ ਦਿਓ ਕਿ ਮੇਰੀ ਇਹ ਗੱਲ ਝੂਠੀ ਆ। ਦੂਜਾ ਮੁੱਦਾ ਕਿ ਜਿਹੜਾ ਬਿਕਰਮਜੀਤ ਸਿੰਘ ਆ, ਇੱਕ ਬੀਬੀ ਨਾਲ ਗਲਤ ਸੀ, ਇਹ ਤੇ ਇਲਜ਼ਾਮ ਸੀ ਤੇ ਇਹਨੇ ਮੰਨਿਆ ਵੀ ਬੜੇ ਬੰਦਿਆਂ ਸਾਹਮਣੇ। ਤੇ ਇਹ ਮੁੱਦਾ ਜਦੋਂ ਆਇਆ ਅੰਮ੍ਰਿਤਪਾਲ ਸਿੰਘ ਕੋਲ ਤੇ ਅੰਮ੍ਰਿਤਪਾਲ ਸਿੰਘ ਨੇ ਇਹ ਬਿਕਰਮਜੀਤ ਸਿੰਘ ਦੀ ਜਿਹੜੀ ਆ ਉਹ ਪੱਖ ਲਿਆ। ਇਸੇ ਬੰਦੇ ਕਰਕੇ ਹੀ ਜਿਹੜਾ ਅਜਨਾਲੇ ਵਾਲੀ ਘਟਨਾ ਵਾ ਜਿਹੜੀ, ਉਹਦੇ ਪਿੱਛੇ ਇਹੀ ਬੰਦਾ ਬਿਕਰਮਜੀਤ ਸਿੰਘ। ਇਹਦੇ ਮਾਤਾ ਦੇ ਕਹਿਣ ਮੁਤਾਬਕ ਬਿਕਰਮਜੀਤ ਸਿੰਘ ਇਹਨਾਂ ਦਾ ਪਚਾਸੀ ਲੱਖ ਰੁਪਇਆ ਲੈ ਕੇ ਦੌੜ ਗਿਆ ਅੰਮ੍ਰਿਤਪਾਲ ਸਿੰਘ ਹੋਣਾ ਦਾ ਬਾਅਦ ਵਿੱਚ। ਤੇ ਜਦੋਂ ਇਹ ਬੀਬੀ ਨੇ ਗੱਲ ਕਹੀ ਕਿ ਸਾਡਾ ਪਚਾਸੀ ਲੱਖ ਲੈ ਕੇ ਦੌੜ ਗਿਆ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਨੇ, ਤੇ ਉੱਥੇ ਇੱਕ ਸਿੰਘ ਨੇ ਕਿਹਾ ਜਿਹਨਾਂ ਦਾ ਨਾਮ ਆ ਜੁਗਰਾਜ ਸਿੰਘ ਮਝੈਲ, ਉਹਨਾਂ ਨੇ ਕਿਹਾ ਕਿ ਪੰਥ ਦਾ ਸੀ ਉਹ ਪਚਾਸੀ ਲੱਖ ਕਿ ਮਾਤਾ ਜੀ ਤੁਹਾਡਾ ਹੀ? ਤੇ ਮਾਤਾ ਨੂੰ ਇਸ ਗੱਲ ਤੇ ਗੁੱਸਾ ਆਇਆ। ਸਾਡਾ ਵੀ ਇਹ ਸਵਾਲ ਆ ਕਿ ਉਹ ਪੰਥ ਦਾ ਪੈਸਾ ਸੀ ਕਿ ਉਹ ਅੰਮ੍ਰਿਤਪਾਲ ਸਿੰਘ ਦਾ ਪੈਸਾ ਸੀ ਜਿਹੜਾ ਪਚਾਸੀ ਲੱਖ ਲੈ ਕੇ ਦੌੜ ਗਿਆ।
ਸੋ ਪਹਿਲੋਂ ਗੱਲ ਪੱਚੀ ਲੱਖ ਨੂੰ ਆਫਰ ਕੀਤੀ ਗੁਰਪ੍ਰੀਤ ਸਿੰਘ ਨੂੰ, ਗੁਰਪ੍ਰੀਤ ਸਿੰਘ ਉਹ ਬੀਬੀ ਨੂੰ, ਤੇ ਹੁਣ ਇਹਨਾਂ ਦਾ ਪਚਾਸੀ ਲੱਖ ਲੈ ਕੇ ਦੌੜ ਗਿਆ। ਪੈਸੇ ਦਾ ਵੀ ਨਾਲ ਨਾਲ ਆਪਾਂ ਹਿਸਾਬ ਰੱਖੀ ਜਾਵਾਂਗੇ। ਫਿਰ ਇਹੀ ਮੁੱਦਾ ਚੁੱਕਣ ਵਾਲੀ ਤੀਜੀ ਘਟਨਾ ਹੈਗੀ ਆ ਵਰਿੰਦਰ ਸਿੰਘ ਦੀ। ਵਰਿੰਦਰ ਸਿੰਘ ਨੇ ਇਹ ਮੁੱਦਾ ਚੁੱਕਿਆ ਤੇ ਵਰਿੰਦਰ ਸਿੰਘ ਨੂੰ ਜਵਾਬ ਦੇਣ ਦੀ ਬਜਾਏ ਇਹਨਾਂ ਵਰਿੰਦਰ ਸਿੰਘ ਹੀ ਚੁੱਕ ਲਿਆ। ਵਰਿੰਦਰ ਸਿੰਘ ਅੰਮ੍ਰਿਤਧਾਰੀ ਸਿੰਘ ਆ, ਗੁਰਦੁਆਰੇ ਸਾਹਿਬ ਤੋਂ ਉਹਨੂੰ ਟਕਸਾਲ ਤੋਂ ਚੁੱਕਿਆ ਤੇ ਬਹੁਤ ਕਈ ਦਰਜਨ ਬੰਦਿਆਂ ਨੇ ਮਿਲ ਕੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਉਹਨੂੰ ਧੋਖੇ ਨਾਲ ਗੁਰਦੁਆਰੇ ਸਾਹਿਬ ਤੋਂ ਚੁੱਕ ਕੇ ਲਿਆਏ। ਤੇ ਕੁੱਟਣ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਇਹ ਮੁਨਕਰ ਹੋ ਗਏ। ਮੀਡੀਆ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਕਿ ਅਸੀਂ ਇਹ ਕੰਮ ਨਹੀਂ ਕੀਤਾ, ਸਾਡੇ ਤੇ ਝੂਠਾ ਇਲਜ਼ਾਮ ਲੱਗਦਾ। ਫਿਰ ਇਹ ਸਪਰੌੜ ਪਿੰਡ ਕਈ ਸਿੰਘਾਂ ਦੇ ਸਾਹਮਣੇ ਅੰਮ੍ਰਿਤਪਾਲ ਸਿੰਘ ਇਹ ਗੱਲ ਨੂੰ ਮੰਨ ਗਿਆ। ਉਹ ਵੇਰਵਾ ਵੀ ਸਾਡੇ ਕੋਲ ਹੈਗਾ, ਪਰ ਇਹੋ ਜਿਹੀਆਂ ਗੱਲਾਂ ਆਪਾਂ ਡਿਟੇਲ 'ਚ ਨਹੀਂ ਦੱਸਣੀਆਂ ਵਿਸਤਾਰ 'ਚ, ਵੀ ਗੱਲਬਾਤ ਲੰਬੀ ਹੋ ਜਾਂਦੀ। ਉੱਥੇ ਭਾਈ ਅਮਰੀਕ ਸਿੰਘ ਜੀ ਵੀ, ਉਹਨਾਂ ਕੋਲੋਂ ਵੀ ਇਹਨੇ ਮਾਫੀ ਮੰਗੀ ਕਿ ਅਸੀਂ ਇਹ ਕੰਮ ਕੀਤਾ, ਕਿਉਂਕਿ ਉਹ ਗੁਰਦੁਆਰਾ ਸਾਹਿਬ ਤੋਂ ਅੰਮ੍ਰਿਤਧਾਰੀ ਸਿੰਘ ਚੁੱਕਿਆ ਸੀ, ਇਸ ਕਰਕੇ ਉੱਧਰੋਂ ਮਾਫੀ ਮੰਗੀ ਕਿ ਤੁਹਾਡੇ ਵਿਦਿਆਲਿਆ ਤੋਂ ਚੁੱਕ ਕੇ ਲਿਆਂਦਾ। ਤੇ ਬਾਅਦ ਚ ਵਰਿੰਦਰ ਸਿੰਘ ਦੀ ਕਾਫੀ ਵਾਰੀ ਮਾਤਾ ਜੀ ਨਾਲ ਵੀ ਗੱਲ ਹੋਈ ਇਹਨਾਂ ਦੀ, ਤੇ ਉਹ ਵਰਿੰਦਰ ਸਿੰਘ ਨੂੰ ਬਾਅਦ ਵਿੱਚ ਇਹਨਾਂ ਨੇ ਪਚਾਸੀ ਲੱਖ ਰੁਪਏ ਦੀ ਆਫਰ ਕੀਤੀ ਕਿ ਤੂੰ ਇਹ ਗੱਲ ਤੋਂ ਪਿੱਛੇ ਹੋ ਜਾ ਤੇ ਮਤਲਬ ਤੂੰ ਕੁਝ ਵੀ ਕਹਿ ਦੇ ਮੀਡੀਆ ਜਾ ਕੇ। ਉਹ ਕਹਿੰਦਾ ਕਿ ਮੈਂ ਕਿਉਂ ਕਹੂੰਗਾ, ਤੁਸੀਂ ਤੇ ਮੈਨੂੰ ਕੁੱਟਿਆ, ਤੁਸੀਂ ਗੱਲ ਕੋਈ ਗੋਲ ਕਰ ਦਿਓ, ਤੁਸੀਂ ਮੀਡੀਆ 'ਚ ਆਪਣੀ ਗੱਲ ਮੰਨ ਲਓ ਕਿ ਅਸੀਂ ਕੁੱਟਿਆ, ਨਹੀਂ ਤੇ ਮੈਂ ਝੂਠਾ ਪੈਣਾ। ਉਹ ਕਹਿੰਦੇ ਕਿ ਨਹੀਂ, ਮੇਰਾ ਬੇਟਾ ਪਬਲਿਕਲੀ ਨਹੀਂ, ਅਸੀਂ ਪਬਲਿਕਲੀ ਨਹੀਂ ਗੱਲ ਕਰ ਸਕਦੇ, ਮੇਰੇ ਬੇਟੇ ਦੀ ਇਹ 'ਚ ਬਦਨਾਮੀ ਹੁੰਦੀ ਆ ਕਿ ਤੂੰ ਇਹ ਗੱਲ ਕਹਿ ਦੇ। ਹੁਣ ਸਵਾਲ ਇਹ ਆ ਵੀ ਉਹ ਵੀ ਤੇ ਕਿਸੇ ਦਾ ਬੇਟਾ ਨਾ, ਕਿ ਤੁਹਾਡਾ ਬੇਟਾ ਹੀ ਸਾਰਿਆਂ ਦਾ ਬੇਟਾ ਤੇ ਉਹਦਾ ਬੇਟਾ ਕਿਸੇ ਦਾ ਬੇਟਾ ਨਹੀਂ। ਕੁੱਟਿਆ ਵੀ ਤੁਸੀਂ ਤੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਮੁਨਕਰ ਵੀ ਹੋਏ, ਫਿਰ ਤੁਸੀਂ ਬੰਦਿਆਂ ਨੂੰ ਖਰੀਦ ਰਹੇ ਹੋ। ਤੁਸੀਂ ਅਮਰੀਕਾ ਦਾ ਵੀਜ਼ਾ ਦੇਣ ਦੀ ਵੀ ਆਫਰ ਕੀਤੀ ਆ, ਪੁਰਤਗਾਲ ਦੀ ਵੀ ਆਫਰ ਕੀਤੀ ਆ, ਤੁਸੀਂ ਪਹਿਲਾਂ ਪਚਵੰਜਾ ਲੱਖ ਦੀ ਫਿਰ ਪਚਾਸੀ ਲੱਖ ਦੀ ਵੀ ਆਫਰ ਕੀਤੀ ਆ। ਜੇ ਮੇਰੀ ਇਹ ਗੱਲ ਝੂਠੀ ਆ, ਇਹ ਗੱਲ ਕੋਈ ਜ਼ਿੰਮੇਵਾਰ ਬੰਦਾ ਆ ਕੇ ਕਵੇ ਇਹ ਗੱਲ ਜਿਹੜਾ ਤੱਥ ਆ ਝੂਠਾ ਹੈ। ਤੀਜੀ ਗੱਲ ਇਹ। ਚੌਥੀ ਗੱਲ ਇਹ ਕਿ ਅੰਮ੍ਰਿਤਪਾਲ ਸਿੰਘ ਨੇ ਪਲਵਿੰਦਰ ਸਿੰਘ ਤਲਵਾੜਾ ਨੂੰ ਜਾਨ ਤੋਂ ਮਾਰਨ ਦੀ ਗੱਲ ਕਹੀ। ਇਹ ਗੱਲ ਦੀ ਰਿਕਾਰਡਿੰਗ ਜਿਹੜੀ ਆ ਅਜੇ ਵੀ ਜਿਹੜੀ ਆ ਇੰਟਰਨੈਟ ਤੇ ਪਈ ਹੋਈ ਆ, ਧਮਕੀ ਦਿੱਤੀ ਜਾਨੋਂ ਮਾਰਨ ਦੀ। ਫਿਰ ਪੰਜਵੀਂ ਗੱਲ ਕਿ ਜਿਹੜਾ ਹਰਜੋਤ ਸਿੰਘ ਨੀਦਰਲੈਂਡ ਵਾਲਾ, ਉਹ ਸਿੱਖ ਨੂੰ ਵੀ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਮੈਂ ਇਹਨੂੰ ਇੱਥੋਂ ਬੈਠਾ ਹੀ ਗੋਲੀਆਂ ਮਰਾ ਸਕਦਾ, ਪੰਜਾਬ ਤੋਂ ਬੈਠਾ ਹੀ। ਇਹ ਗੱਲ ਦੇ ਵੀ ਗਵਾਹ ਉੱਥੇ ਮੌਜੂਦ ਆ। ਬੰਦ ਕਮਰੇ 'ਚ ਗੱਲ ਹੋਈ, ਘੱਟੋ ਘੱਟ ਤਿੰਨ ਸਿੰਘ ਉੱਥੇ, ਦੋਵੇਂ ਹਰੀਨੌ ਭਰਾ ਤੇ ਕੋਮਲ ਸਿੰਘ ਕਰੀਰ ਵਾਲੀ ਵੀ ਉੱਥੇ ਮੌਜੂਦ ਸੀ। ਇਹ ਕਹਿ ਦੇ ਕਿ ਇਹ ਗੱਲ ਨਹੀਂ ਕਹੀ ਜਾਂ ਇਹ ਸਾਡਾ ਪੁਆਇੰਟ ਝੂਠਾ ਵਾ, ਇਹ ਗੱਲ ਕੋਈ ਵੀ ਜ਼ਿੰਮੇਵਾਰ ਸੱਜਣ ਸਾਨੂੰ ਆ ਕੇ ਕਵੇ ਕਿ ਝੂਠ ਆ, ਅਸੀਂ ਫਿਰ ਗੱਲ ਪੇਸ਼ ਕਰ ਦਾਂਗੇ। ਫਿਰ ਜਿਹੜਾ ਗੁਰਿੰਦਰ ਸਿੰਘ ਔਜਲਾ ਵਾ ਯੂਕੇ ਵਾਲਾ, ਉਹ ਸਿੰਘ ਨੇ ਆਪਣੀ ਬੈਰਕ ਬਦਲੀ ਕਰਾ ਲਈ ਅੰਮ੍ਰਿਤਪਾਲ ਸਿੰਘ ਕੋਲੋਂ ਨਾਲ ਹੋਰ ਸਿੰਘਾਂ ਨੂੰ ਲੈ ਕੇ ਕਿ ਇਹਦੇ ਤੋਂ ਸਾਨੂੰ ਜਾਨ ਦਾ ਖਤਰਾ ਵਾ ਅੰਮ੍ਰਿਤਪਾਲ ਸਿੰਘ ਕੋਲੋਂ। ਤੇ ਹੁਣ ਉਹਨਾਂ ਨੇ ਐਪਲੀਕੇਸ਼ਨ ਲਾਈ ਹੋਈ ਆ ਕਿ ਸਾਡੀ ਜੇਲ੍ਹ ਵੀ ਬਦਲੀ ਕੀਤੀ ਜਾਵੇ। ਉਹਨਾਂ ਦੇ ਵਕੀਲ ਨੇ ਵੀ ਆ ਕੇ ਮੀਡੀਆ 'ਚ ਇਹ ਗੱਲ ਦੱਸੀ ਹੈ। ਇਹ ਦੱਸੋ ਕਿ ਇਹ ਗੱਲ ਝੂਠੀ ਹੈ ਕਿ ਸੱਚੀ ਆ। ਫਿਰ ਇਹਦੇ ਨਾਲ ਇੱਕ ਬੰਦਾ ਪਿੱਪਲ ਸਿੰਘ, ਪਿੱਪਲ ਨੇ ਜਗਮੋਹਨ ਸਿੰਘ ਅੰਮ੍ਰਿਤਧਾਰੀ ਸਿੰਘ ਆ ਵੀ ਕੈਨੇਡਾ ਦੇ ਵਿੱਚ, ਹੁਸਨਦੀਪ ਸਿੰਘ ਅੰਮ੍ਰਿਤਸਰ ਤੋਂ, ਹਰਜੋਤ ਸਿੰਘ ਨੀਦਰਲੈਂਡ ਤੋਂ, ਇਹਨਾਂ ਦਾ ਜ਼ਿਕਰ ਕਰਦੇ ਹੋਏ ਤੇ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਾਰੇ ਵਿਰੋਧੀ ਆ, ਇਹਨੇ ਕਿਹਾ ਕਿ ਮੈਂ ਇੱਥੇ ਬੈਠਾ ਹੀ ਉਹਨਾਂ ਨੂੰ ਠਕਾ ਦੂੰਗਾ, ਮੈਨੂੰ ਪੰਜਾਬ ਆਉਣ ਦੀ ਲੋੜ ਨਹੀਂ ਇਸ ਕੰਮ ਕਰਨ ਲਈ। ਇਹ ਗੱਲ ਝੂਠੀ ਆ ਕਿ ਸੱਚੀ ਹੈ, ਦੱਸ ਦਿਓ। ਸਾਡੇ ਕੋਲ ਇਹ ਗੱਲ ਦੇ ਤੱਥ, ਗਵਾਹ ਸਾਰਾ ਕੁਝ ਮੌਜੂਦ ਆ। ਨਾਮ ਫੇਰ ਦੱਸ ਦੇਣਾ, ਜਗਮੋਹਨ ਸਿੰਘ, ਹੁਸਨਦੀਪ ਸਿੰਘ, ਹਰਜੋਤ ਸਿੰਘ ਤੇ ਸਾਰੇ ਵਿਰੋਧੀ। ਮੈਂ ਇੱਥੋਂ ਟਿਕਾ ਦੂੰਗਾ, ਮੈਨੂੰ ਪੰਜਾਬ ਆਉਣ ਦੀ ਲੋੜ ਨਹੀਂ ਹੈਗੀ। ਫਿਰ ਇਸੇ ਬੰਦੇ ਨੇ, ਪਿੱਪਲ ਨੇ GurpreetSinghHariNau ਨੂੰ ਵੀਡੀਓ ਰਾਹੀਂ ਧਮਕੀ ਦਿੱਤੀ ਕਿ ਸਾਡੀ ਕਲਿੱਪ ਕੱਟ ਕੇ ਰੱਖ ਲਾ, ਤੇਰੇ ਨਾਲ ਅਸੀਂ ਵੇਖਾਂਗੇ ਹੁਣ ਕੀ ਕਰਨਾ ਵਾ। ਤੇ ਇਹ ਉਹੀ ਬੰਦਾ ਵਾ ਜਿਹਨੇ ਆਰਐਸਐਸ ਵਾਲੇ ਰਾਜਦੇਵ ਨੂੰ ਉਹਦਾ ਪੱਖ ਲਿਆ, ਉਹਦਾ ਬਚਾਅ ਕੀਤਾ, ਕਦੇ ਕਿ ਉਹਨੇ ਮਾਫੀ ਮੰਗ ਲਈ, ਉਹ ਚੰਗਾ ਗੁਰਸਿੱਖ ਆ ਹਨਾ, ਆਰਐਸਐਸ ਗਿਆ, ਮਤਲਬ ਉਹਨੇ ਮਾਫੀ ਮੰਗੀ ਹੋਈ ਆ, ਜਦ ਕਿ ਆਰਐਸਐਸ ਨੇ ਸਾਫ਼ ਇਹ ਗੱਲਾਂ ਤੋਂ ਇਨਕਾਰ ਕਰਤਾ ਕਿ ਮੈਂ ਤੇ ਆਰਐਸਐਸ ਗਿਆ ਹੀ ਨਹੀਂ ਕਹਿੰਦਾ। ਹੁਣ ਦੱਸਣ ਕਿ ਹੁਣ ਰਾਜਦੇਵ ਝੂਠਾ ਕਿ ਇਹ ਝੂਠੇ ਆ, ਕਿ ਦੋਵੇਂ ਝੂਠੇ ਆ। ਫਿਰ ਅਵਤਾਰ ਸਿੰਘ ਖੰਡੇ ਨਾਲ ਵੀ ਇਹਨਾਂ ਦੀ ਜਿਹੜੀ, ਉਹਨਾਂ ਨਾਲ ਵੀ ਜਿਹੜੀ ਆ ਅਖੀਰ ਤੱਕ ਇਹਨਾਂ ਨੇ ਕਲੇਸ਼ ਰੱਖਿਆ, ਕਿਉਂਕਿ ਉਹ ਚਾਹੁੰਦਾ ਨਹੀਂ ਸੀ ਕਿ ਇਹੋ ਜਿਹੇ ਬੰਦੇ ਜਿਹੜੇ ਆ ਉਹ ਮਤਲਬ ਹੋਲਡ ਰੱਖਣ ਜਥੇਬੰਦੀ ਵਿੱਚ, ਕਿਉਂਕਿ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਕਿਸੇ ਗੱਲ ਤੋਂ, ਇਹ ਆਪਣੀਆਂ ਹੀ ਜਿਹੜੀਆਂ ਗਰਜਾਂ ਕਰਕੇ ਵਿੱਚ ਸ਼ਾਮਲ ਹੋਏ। ਫਿਰ ਇਸ ਦੀ ਧਮਕੀ ਤੋਂ ਬਾਅਦ, ਜਿਹੜਾ ਧਮਕੀਬਾਜ਼ੀ, ਉਸ ਦੀ ਧਮਕੀ ਤੋਂ ਬਾਅਦ GurpreetSinghHariNau ਨੂੰ ਬਦਮਾਸ਼ ਨੇ ਕਾਲ ਕੀਤੀ ਸਤਾਰਾਂ ਮਈ ਨੂੰ। ਉਹਨੇ ਕਾਲ ਨਹੀਂ ਚੱਕੀ ਪਹਿਲੋਂ, ਫਿਰ ਉਹਨੂੰ ਮੈਸੇਜ ਕੀਤਾ, ਫਿਰ ਕਾਲ ਅਠਾਰਾਂ ਤਰੀਕ ਨੂੰ ਗੱਲ ਹੋਈ, ਅਠਾਰਾਂ ਮਈ ਨੂੰ। ਫਿਰ ਉੱਨੀ ਮਈ ਨੂੰ ਜਿਹੜੇ ਚਾਚਾ ਜੀ ਆ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੂੰ ਸਾਰਾ ਕੁਝ ਵੇਰਵਾ ਦੱਸ ਦਿੱਤਾ ਕਿ ਤੁਹਾਡੇ ਨਾਂ ਤੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ। ਉਹਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਦਾ ਅੱਜ ਤੋਂ ਬਾਅਦ ਤੂੰ ਨਾਂ ਨਹੀਂ ਲੈਣਾ, ਜੇ ਸਿੱਧੀ ਗੱਲ ਜਿਹੜੀ ਮੈਂ ਤਫਤੀਸ਼ ਨਹੀਂ ਦੱਸਦਾ ਵੀ ਨਾਂ ਨਹੀਂ ਲੈਣਾ, ਜੇ ਤੂੰ ਨਹੀਂ ਹਟਿਆ ਤੇ ਤੈਨੂੰ ਹੀ ਮਾਰ ਦੇਣਾ। ਉਹ ਨਹੀਂ ਹਟਿਆ। ਉਸ ਤੋਂ ਬਾਅਦ ਇਸੇ ਬਦਮਾਸ਼ ਨੇ ਉੱਥੇ ਬੰਦੇ ਭੇਜੇ ਦੋ ਮੋਟਰਸਾਈਕਲ ਤੇ, ਉਹਨਾਂ ਮੂੰਹ ਬੰਨੇ ਹੋਏ ਸੀ। ਉਹਨਾਂ ਆਖਿਆ ਕਿ ਅਸੀਂ ਤੈਨੂੰ ਮਾਰਨ ਆਏ ਸੀ, ਪਰ ਤੂੰ ਕੰਮਕਾਜ ਵਾਲਾ ਬੰਦਾ, ਤੈਨੂੰ ਹੀ ਛੱਡ ਚੱਲੇ ਆ, ਪਰ ਇਹ ਲਾਸਟ ਵਾਰਨਿੰਗ ਆ ਤੈਨੂੰ ਕਿ ਤੂੰ ਉਹਦਾ ਨਾਂ ਨਹੀਂ ਲੈਣਾ ਅੰਮ੍ਰਿਤਪਾਲ ਸਿੰਘ ਦਾ, ਤੇ ਤੈਨੂੰ ਅਸੀਂ ਪੱਚੀ ਲੱਖ ਰੁਪਈਆ ਦਵਾ ਦਿੰਨੇ ਆ, ਤੇ ਜੇ ਚਾਹਵੇਂਗਾ ਤੇ ਵੱਧ ਵੀ ਪੈਸੇ ਹੋ ਸਕਦੇ ਆ। ਇਹ ਗੱਲ ਸੱਚੀ ਆ ਕਿ ਝੂਠੀ ਆ, ਇਹਦੇ ਚਾਚਾ ਜੀ ਇਹ ਦੱਸ ਸਕਦੇ ਆ, ਪਰਿਵਾਰ ਦੱਸ ਸਕਦਾ ਕਿ ਝੂਠੀ ਕਿ ਸੱਚੀ। ਇਹਦੇ ਸਾਡੇ ਕੋਲ ਸਾਰੇ ਤੱਥ ਜਿਹੜੇ ਆ ਉਹ ਮੌਜੂਦ ਆ। ਤੇ ਇਹ ਗੱਲ ਇੱਥੇ ਜ਼ਿਕਰਯੋਗ ਆ ਕਿ ਇਹਦੇ ਚਾਚੇ ਦੇ ਨਾਲ ਸੁਖਪ੍ਰੀਤ ਸਿੰਘ ਹਰੀਨੌ ਦੇ ਚੰਗੇ ਸੰਬੰਧ ਸੀ, ਪੰਜ ਛੇ ਸਾਲਾਂ ਤੋਂ ਜਾਣਦੇ ਆ, ਤਿੰਨ ਸਾਲ ਇਹਨਾਂ ਦੇ ਨਾਲ ਕੰਮ ਕੀਤਾ ਦੁਬਈ ਵਿੱਚ, ਢਾਈ ਸਾਲ ਅੰਮ੍ਰਿਤਪਾਲ ਸਿੰਘ ਦੇ ਨਾਲ ਇੱਕੇ ਕਮਰੇ 'ਚ ਰਿਹਾ ਵਾ ਸੁਖਪ੍ਰੀਤ ਸਿੰਘ ਹਰੀਨੌ। ਸੁਖਪ੍ਰੀਤ ਸਿੰਘ ਹਰੀਨੌ ਨੇ ਅਠਾਰਾਂ ਹਜ਼ਾਰ ਦਰਾਮ ਅੰਮ੍ਰਿਤਪਾਲ ਸਿੰਘ ਕੋਲ ਅਜੇ ਵੀ ਲੈਣੇ ਆ ਆਪਣੀ ਮਿਹਨਤ ਦੇ, ਚਾਰ ਲੱਖ ਦੇ ਇਕੁਇਵਲੈਂਟ ਉਹ ਬਰਾਬਰ ਬਣਦੇ ਆ ਉਸ ਸਮੇਂ ਤੋਂ ਹੀ, ਅਜੇ ਤੱਕ ਉਹਨੇ ਉਹ ਪੈਸੇ ਉਹਦੇ ਨਹੀਂ ਦਿੱਤੇ। ਤੇ ਜਿਹੜੀ ਇਹ ਗੱਲ ਹੈ ਸਾਰੀ ਚਾਚੇ ਨੂੰ ਪਤਾ ਲੱਗ ਗਈ ਕਿ ਧਮਕੀ ਆਈ ਹੈ ਜਾਨੋਂ ਮਾਰਨ ਦੀ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ, ਪਰ ਚਾਚਾ ਉੱਦਾਂ ਇਹਦੇ ਨਾਲ ਕਾਲ ਵੀ ਕਰ ਲੈਂਦਾ ਸੀ, ਇਹਦੇ ਨਾਲ ਚੈਟ ਵੀ ਕਰ ਲੈਂਦਾ ਸੀ, ਇਹਦੇ ਨਾਲ ਜੁੜਿਆ ਹੋਇਆ ਸੀ ਮਨਜੀਤ ਸਿੰਘ। ਤੇ ਪਰ ਇਸ ਗੱਲ ਤੋਂ ਬਾਅਦ ਉਹਨੇ ਨਾ ਕਾਲ, ਨਾ ਮੈਸੇਜ, ਨਾ ਮੁਲਾਕਾਤ, ਕੁਛ ਨਹੀਂ। ਫਿਰ ਉਹਦਾ ਕਤਲ ਹੋ ਗਿਆ GurpreetSinghHariNau ਦਾ। GurpreetSinghHariNau ਦੇ ਕਤਲ ਤੋਂ ਬਾਅਦ ਚਾਚੇ ਨੇ ਨਾ ਅਫਸੋਸ ਕੀਤਾ, ਨਾ ਕਿਸੇ ਪਰਿਵਾਰ ਤੋਂ ਅਫਸੋਸ ਕੀਤਾ, ਨਾ ਕਾਲ ਕੀਤੀ, ਨਾ ਮੈਸੇਜ ਕੀਤਾ, ਨਾ ਮੁਲਾਕਾਤ ਕਰਨ ਆਏ ਉਹਦੇ ਪਰਿਵਾਰ ਨਾਲ, ਨਾ ਸੰਸਕਾਰ ਜਾਂ ਭੋਗ ਤੇ ਆਏ ਕਿਸੇ ਵੀ ਗੱਲ ਤੇ ਉਹਨਾਂ ਨੇ, ਜਦ ਕਿ ਇਹ ਬੰਦਾ ਪੰਜ ਛੇ ਸਾਲ ਤੋਂ ਜਾਣਦਾ। ਤੇ ਇਹਨਾਂ ਨੂੰ ਜਥੇਬੰਦੀ ਦਾ ਗੁਰਪ੍ਰੀਤ ਸਿੰਘ ਜਿਹੜਾ ਸੀ ਉਹ ਪਹਿਲਾਂ ਖਜ਼ਾਨਚੀ ਸੀ ਜਿਹੜਾ ਦੀਪ ਸਿੰਘ ਸਿੱਧੂ ਨੇ ਬਣਾਇਆ ਸੀ ਇਸ ਜਥੇਬੰਦੀ ਦਾ। ਅੱਛਾ ਜੀ, ਅਗਲੀ ਗੱਲ ਇਹ ਆ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਸੀ, ਇਹਦੇ ਵੈਸੇ ਵੀ ਜਿਹੜੇ ਆ ਉਹ ਰਿਸ਼ਤੇ ਸੀ ਬਦਮਾਸ਼ਾਂ ਦੇ ਨਾਲ, ਇੱਕ ਬਦਮਾਸ਼ ਦੇ ਨਾਲ, ਕਿਉਂਕਿ ਸਾਡੇ ਕੋਲ ਸਾਰਾ ਕੁਝ ਵੇਰਵਿਆਂ ਸਹਿਤ ਪਿਆ ਵਾ। ਇਹਨੇ ਚਾਲੀ ਲੱਖ ਦੀ ਗੱਲ ਆਪਣੇ ਮੂੰਹੋਂ ਕੀਤੀ ਆ ਕਿ ਫਲਾਨੀ ਜਿਹੜੀ ਚੋਰੀ ਆ ਉਹਦਾ ਟਾਰਗੇਟ ਮੈਂ ਦਿੱਤਾ ਸੀ ਉਹਨੂੰ, ਉਹਦੇ ਵਿੱਚੋਂ ਸੁਨਿਆਰੇ ਨੂੰ ਜਿਹੜਾ ਲੁੱਟਿਆ ਵਾ ਉਹਦੇ ਚੋਂ ਚਾਲੀ ਲੱਖ ਚੋਂ ਦਸ ਲੱਖ ਮੇਰਾ ਵਾ, ਤੇ ਵੀਹ ਬਾਈ ਕਰੋੜ ਦੀ ਗੱਲ ਕਰਦਾ ਵਾ ਅੰਮ੍ਰਿਤਪਾਲ ਸਿੰਘ। ਪਰ ਉਹ ਕਹਿੰਦਾ ਜਿੱਥੇ ਪਿਆ ਵਾ ਉੱਥੋਂ ਲਿਆਉਣਾ ਜੇ ਔਖਾ ਵਾ, ਪਤਾ ਲੱਗ ਜਾਣਾ ਵਾ। ਤੇ ਪਰ ਜਿਹੜਾ ਉਹ ਹਿੱਸੇਦਾਰ ਆ ਇਹ ਉਸ ਫਿਰੌਤੀ ਦਾ ਅਤੇ ਚੋਰੀ ਦਾ। ਇਹ ਦੱਸਣ ਇਹਨਾਂ ਦੇ ਜ਼ਿੰਮੇਵਾਰ ਬੰਦੇ ਵੀ ਜਿਹੜਾ ਮੈਂ ਤੱਥ ਕਹਿ ਰਿਹਾ ਵਾਂ ਇਹ ਝੂਠਾ ਵਾ ਕਿ ਸੱਚਾ ਵਾ। ਜੇ ਇਹ ਝੂਠਾ ਕਹਿਣਗੇ ਅਸੀਂ ਸਾਰੀ ਤਫਤੀਸ਼ ਵਿੱਚ ਇਹ ਚੀਜ਼ਾਂ ਜਨਤਕ ਕਰ ਦਾਂਗੇ। ਅੰਮ੍ਰਿਤਪਾਲ ਸਿੰਘ ਦੀਆਂ ਕਹੀਆਂ ਹੋਈਆਂ ਸਾਰੇ ਸਬੂਤਾਂ ਸਹਿਤ, ਪਰ ਇਹ ਪਹਿਲਾਂ ਕਹਿਣ ਵੀ ਝੂਠਾ, ਕਿਉਂਕਿ ਥੋੜੀ ਜਿਹੀ ਸਮੱਸਿਆ ਹੈ ਕਿ ਕੁਝ ਸਿੰਘ ਚਾਹੁੰਦੇ ਆ ਵੀ ਇਹ ਅਦਾਲਤੀ ਕਾਰਵਾਈ 'ਚ ਚੀਜ਼ਾਂ ਲੱਗਣੀਆਂ ਵਾ, ਅਸੀਂ ਇਹ ਜਨਤਕ ਨਾ ਕਰੀਏ। ਪਰ ਪਹਿਲੋਂ ਵੀ ਅਸੀਂ ਇਹ ਗੱਲ ਜਿਹੜੀ ਆ ਉਹ ਜਨਤਕ ਕਰ ਸਕਦੇ ਆ। ਇਹ ਦੱਸੋ ਕੀ ਗੱਲ ਝੂਠ ਆ ਕਿ ਸੱਚ ਆ? ਚਾਲੀ ਲੱਖ ਚੋਂ ਦਸ ਲੱਖ ਵਾਲੀ ਗੱਲ ਤੇ ਵੀਹ ਬਾਈ ਕਰੋੜ ਵਾਲੀ ਗੱਲ, ਚੋਰੀ ਵਿੱਚ ਤੇ ਫਿਰੌਤੀ ਵਿੱਚ ਇਹਦਾ ਹਿੱਸਾ ਹੈਗਾ ਹੀ ਕਿ ਨਹੀਂ ਹੈਗਾ, ਇਹ ਗੱਲ ਦੱਸਣ ਇਹਦਾ ਪਰਿਵਾਰ ਦੱਸੇ ਜਾਂ ਕੋਈ ਜ਼ਿੰਮੇਵਾਰ ਬੰਦਾ ਆ ਕੇ ਜ਼ਰੂਰ ਦੱਸੇ। ਫਿਰ ਇਹੋ ਜਿਹੇ ਬੰਦਿਆਂ ਨਾਲ ਇਹਦਾ ਦੁਬਈ 'ਚ ਵੀ ਸੰਬੰਧ ਰਿਹਾ ਵਾ, ਹੋਟਲ 'ਚ ਰਹਿੰਦੇ ਰਹੇ ਆ, ਗੱਲ ਤੋਂ ਇਨਕਾਰੀ ਹੋਣ। ਫਿਰ ਇਹਦਾ ਪਹਿਲੋਂ ਵੀ ਇਹ ਸੁਭਾਅ ਹੀ, ਇਹਨੇ ਸਟੇਜ ਤੇ ਵੀ ਕਿਹਾ ਵੀ ਜਿਹੜੇ ਬੰਦੇ ਸਾਡੇ ਨਾਲ ਨਹੀਂ ਵੀ ਸਹਿਮਤ ਹੋਣਗੇ ਅਸੀਂ ਉਹ ਡਾਂਗ ਦੇ ਸਿਰ ਤੇ ਵੀ ਰਲਾ ਲੈਣੇ ਆਪਣੇ ਨਾਲ। ਫਿਰ ਇਹਨੇ ਇੱਕ ਗੱਲ ਕਹੀ ਕਿ ਜੇ ਦੋ ਚਾਰ ਸਿੱਖ ਮਰ ਵੀ ਜਾਣਗੇ ਕਿਹੜਾ ਮੇਲਾ ਲੱਗਣੋਂ ਹਟ, ਮੱਸਿਆ ਲੱਗਣੋਂ ਹਟ ਚੱਲੀ ਆ। ਸੋ ਇਦਾਂ ਦੀ ਫਿਤਰਤ ਇਹ ਬੰਦੇ ਦੀ ਹੈਗੀ ਸੀ। ਫਿਰ ਕਮਾਲ ਦੀ ਗੱਲ ਇਹ ਆ ਕਿ ਪਰਿਵਾਰ ਨੇ ਮੌਜੂਦਾ ਮੈਂਬਰ ਪਾਰਲੀਮੈਂਟ ਆ ਅੰਮ੍ਰਿਤਪਾਲ ਸਿੰਘ, ਅੰਮ੍ਰਿਤਧਾਰੀ ਸਿੱਖ ਆ, ਅਖੌਤੀ ਖਾਲਿਸਤਾਨੀ ਆ, ਹੈ ਨਹੀਂ ਆ ਪਰ ਕਿਹਾ ਜਾਂਦਾ, ਉਹਦੇ ਬਾਵਜੂਦ ਵੀ ਓਪੋਜੀਸ਼ਨ ਯਾਨੀ ਕਿ ਅੰਮ੍ਰਿਤ GurpreetSinghHariNau ਦੇ ਘਰ ਕਿਸੇ ਪਰਿਵਾਰ ਕੋ ਇੰਟਰਵਿਊ ਭਾਜਪਾ ਦਾ ਮੀਡੀਆ ਨਹੀਂ ਲੈਣ ਆਇਆ। ਜਿਹੜਾ ਮੀਡੀਆ ਦੇ ਹੱਕ 'ਚ ਨੱਬੇ ਨੱਬੇ ਸੌ ਸੌ ਖਬਰਾਂ ਇੱਕ ਦਿਨ 'ਚ ਪਾਉਂਦਾ ਸੀ electronic print media, electronic media, social media ਤੇ, ਉਹ ਇੱਥੇ ਬੋਲਿਆ ਤੱਕ ਨਹੀਂ।
ਪਿਛਲੀ ਵੀਡੀਓ 'ਚ ਆਪਾਂ ਜ਼ਿਕਰ ਕੀਤਾ ਸੀ ਵੇਰਵੇ ਸਹਿਤ ਕਿ ਕਿੰਨੇ ਜਿਹੜੇ ਚੈਨਲ ਇਹਦੇ ਆਸ ਤੇ ਕੰਮ ਕਰਦੇ ਸੀ, ਤੇ ਉਹ ਭਾਜਪਾ ਦੇ ਮੀਡੀਆ ਨੇ ਇਹ ਮੁੱਦੇ ਨੂੰ ਹੱਥ ਹੀ ਨਹੀਂ ਲਾਇਆ, ਜਦ ਕਿ ਉਹ ਮੈਂਬਰ ਪਾਰਲੀਮੈਂਟ ਆ ਤੇ ਪੰਜਾਬ ਦੇ ਡੀਜੀਪੀ ਨੇ ਇਹਦਾ ਨਾਂ ਲਿਆ ਕਿ ਇਹਦਾ ਕਤਲ 'ਚ ਹੱਥ ਆ, ਉਹਨੂੰ ਕੋਈ ਕਵਰੇਜ ਨਹੀਂ। ਬਹੁਤ ਮਿਹਰਬਾਨੀ ਹੈ ਬੀਜੇਪੀ ਸ਼ੁਰੂ ਤੋਂ ਇਹਦੇ ਵਾਸਤੇ। ਫਿਰ ਜਦ ਕਿ ਸਗੋਂ ਜਿਹੜੇ ਮੀਡੀਆ ਨੇ ਗੱਲ ਕੀਤੀ ਆ, ਜਿੰਨੇ ਕੁ ਨੇ, ਉਹਨਾਂ ਨੇ ਇਹਨੂੰ ਸੈਲੀਬ੍ਰੇਟ ਕੀਤਾ ਤੇ ਮੈਨੀਪੂਲੇਟ ਕੀਤਾ ਤੇ ਟਵਿਸਟ ਕੀਤਾ। ਕਿਵੇਂ ਕਿ ਉਹ ਇਹ ਗੱਲ ਕਹੀ ਕਿ ਉਹ ਬਦਮਾਸ਼ ਨੇ ਕਿਹਾ ਕਿ ਜੇ ਫਲਾਨੇ ਬੰਦੇ ਅਸ਼ਲੀਲਤਾ ਹਟਾਉਣ ਤੋਂ ਨਹੀਂ ਹਟਣਗੇ ਜਾਂ ਫਲਾਉਣ ਤੋਂ, ਫਿਰ ਅਸੀਂ ਉਹਨਾਂ ਨੂੰ ਮਾਰ ਦਿਆਂਗੇ। ਉਹ ਮੁੱਦੇ ਨੂੰ ਟਾਈਟਲ ਦੇਤਾ ਤੇ ਜਿਹੜੀ ਮੇਨ ਆਹ ਗੱਲ ਸੀ ਇਹਨੂੰ ਹਾਈਲਾਈਟ ਹੀ ਨਹੀਂ ਕੀਤਾ, ਕਤਲ ਵਾਲੀ ਗੱਲ।